ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ, ਆਪਾਂ ਵੀ ਵਧੀਆ ਆ। ਤੇ ਮਾਰਨਿੰਗ ਹੋ ਗਈ ਸੀਗੀ, ਮਾਰਨਿੰਗ ਦੇ ਅਸੀਂ ਉੱਠੇ ਆ, ਪਹਿਲਾਂ ਆਪਾਂ ਚਾਹ ਪੀਤੀ ਤੇ ਫਿਰ ਉਸ ਤੋਂ ਬਾਅਦ ਚਾਹ ਪੀ ਕੇ ਫਿਰ ਥੋੜਾ ਟਾਈਮ ਬੈਠੇ ਰਹੇ, ਗੱਲਾਂ ਬਾਤਾਂ ਕੀਤੀਆਂ, ਇੰਡੀਆ ਨੂੰ ਮਿਸ ਕੀਤਾ ਤੇ ਮਤਲਬ ਕਿ ਗੱਲਾਂ ਕਰਦੇ ਸੀ ਵੀ ਅੱਜ 29 ਤਰੀਕ ਆ ਨਾ ਸਿੱਧੂ ਮੂਸੇਵਾਲੇ ਦਾ ਵਿਚਾਰੇ ਦਾ ਅੱਜ ਦੇ ਦਿਨ, ਉਹ ਗੱਲਾਂ ਬਾਤਾਂ ਬਸ ਕਰਦੇ ਰਹੇ। ਫਿਰ ਥੋੜਾ ਟਾਈਮ ਹੋਇਆ ਰੋਟੀ ਦਾ, ਹੁਣ ਆਪਾਂ ਰੋਟੀ ਬਣਾਈ ਆ। ਰਾਤ ਆਪਾਂ ਸਬਜ਼ੀ ਬਣਾਈ ਸੀ ਕੱਦੂ ਦੀ ਤੇ ਮੇਰਾ ਇੱਥੇ ਆ ਕੇ ਕੱਦੂ ਫੇਵਰੇਟ ਹੋ ਗਿਆ, ਤੁਹਾਨੂੰ ਪਤਾ। ਇੰਡੀਆ 'ਚ ਮੈਂ ਕੱਦੂ ਖਾਂਦੀ ਨਹੀਂ ਹੁੰਦੀ ਸੀ।
ਆਹੋ, ਕੱਦੂ ਵਰਗੀ ਹੋ ਗਈ ਨਾ।
ਹੈਂ? ਇੰਡੀਆ 'ਚ ਮੈਂ ਸੱਚੀ ਬਿਲਕੁਲ ਕੱਦੂ ਨਹੀਂ ਖਾਂਦੀ ਸੀ, ਹੁਣ ਇੱਥੇ ਮੈਨੂੰ ਬੜਾ ਪਸੰਦ ਆਉਂਦਾ ਕੱਦੂ, ਖਾ ਲੈਂਦੀ ਆ। ਤੇ ਫਿਰ ਰਾਤ ਅਸੀਂ ਕੱਦੂ ਦੀ ਸਬਜ਼ੀ ਬਣਾਈ ਸੀ। ਹਨੀ ਹੁਣ 2-3 ਦਿਨ ਹੋ ਗਏ ਘਰ ਹੀ ਸੀਗੇ, ਛੁੱਟੀਆਂ ਚੱਲਦੀਆਂ ਸੀਗੀਆਂ। ਤੇ ਹੁਣ ਮਾਰਨਿੰਗ ਹੋ ਗਈ ਸੀਗੀ, ਮੈਂ ਕਿਹਾ ਮਾਰਨਿੰਗ ਵੀ ਆਪਾਂ ਕੱਦੂ ਦੀ ਖਾਵਾਂਗੇ ਸਬਜ਼ੀ। ਪਹਿਲਾਂ ਸੋਚਿਆ ਸੀ ਆਲੂ ਵਾਲੇ ਪਰੌਂਠੇ ਬਣਾਵਾਂਗੇ, ਮੈਂ ਬਣਾ ਨਹੀਂ ਸਕਦੀ ਸੀ, ਮੇਰੀ ਥੋੜੀ ਤਬੀਅਤ ਠੀਕ ਨਹੀਂ ਸੀ। ਮੈਂ ਕਿਹਾ ਫਿਰ ਰਹਿਣ ਦੇ, ਫਿਰ ਕਿਸੇ ਦਿਨ ਬਣਾਵਾਂਗੇ। ਰੋਟੀ।
ਰੋਟੀ, ਰੋਟੀ, ਰੋਟੀ।
ਆ ਜਾਓ, ਆ ਜਾਓ।
ਕੱਲ ਮੈਂ ਦਾੜੀ ਕੱਟਦਾ ਸੀ, ਮੇਰੇ ਇੱਧਰਲੇ ਮੁੱਛ ਦੇ ਵਾਲ ਵੀ ਨਾਲ ਹੀ ਲੈ ਗਏ।
ਕਿੱਥੋਂ?
ਆਹ ਸਾਈਡ ਤੋਂ ਇੱਥੋਂ। ਪਰ ਆਪਦੇ ਆਪ ਤੋਂ ਤਾਂ ਹੀ ਹੁੰਦਾ, ਗਲਤੀਆਂ ਤਾਂ ਹੋ ਹੀ ਜਾਂਦੀਆਂ। ਹੁਣ ਮੈਂ ਸਾਰੀ ਕੱਟਦਾ ਜੀ ਮੁੱਛ ਜੀ।
ਅੱਛਾ।
ਹੋਰ।
ਤੇ ਇੱਧਰ ਦੇਖੋ, ਇਹ ਹਮੇਸ਼ਾ ਸਾਡੇ ਕੋਲ ਵਿਚਾਰਾ ਇੱਦਾਂ ਹੀ ਬੈੱਡ ਤੇ ਬੈਠਾ ਰਹਿੰਦਾ ਹੈ। ਇਹ ਮੈਂ ਹਨੀ ਨੂੰ ਦਿੱਤਾ ਸੀ ਹਨੀ ਦੇ ਬਰਥਡੇ ਤੇ। ਯੂਕੇ 'ਚ ਸਾਡੇ ਆਇਆਂ ਨੂੰ 2 ਦਿਨ ਹੀ ਸੀ ਜਦੋਂ ਹਨੀ ਦਾ ਬਰਥਡੇ ਆ ਗਿਆ ਸੀ ਨਾ ਨੀ, ਤੇ ਫਿਰ ਉਦੋਂ ਮੈਂ ਇਹਨੂੰ ਹਨੀ ਨੂੰ ਗਿਫਟ ਦਿੱਤਾ।
ਹੂੰ।
ਚਲੋ ਜੀ ਰੋਟੀ ਖਾਈਏ, ਚੱਕੋ।
ਚਲੋ ਖਾਈਏ, ਚੱਕ।
ਕੀ ਆ? ਆ ਸਾਡੀ ਕੱਦੂ ਦੀ ਸਬਜ਼ੀ।
ਇੰਨੀ ਕੁ ਰਹਿ ਗਈ,
ਤੇ ਦਹੀਂ ਖਤਮ ਹੋਇਆ ਸੀ, ਲੈ ਕੇ ਆਉਣ ਵਾਲਾ ਏ।
ਖਤਮ।
ਅੱਜ ਸਮਾਨ ਵੀ ਲੈ ਕੇ ਆਵਾਂਗੇ। ਇੰਡੀਆ 'ਚ ਕਦੇ ਸਮਾਨ ਨਹੀਂ ਨਾ ਲਿਆਂਦਾ, ਤਾਂ ਕਰਕੇ ਯਾਦ ਹੀ ਨਹੀਂ ਰਹਿੰਦਾ ਕੀ ਲੈ ਕੇ ਆਉਣਾ ਹੈ ਤੇ ਕੀ ਰੱਖਣਾ ਹੈ। ਨਾਲ ਆਪਾਂ ਬਣਾਏ ਸੀ ਪਰੌਂਠੇ। ਚਲੋ ਕੱਦੂ ਦਾ ਵੈਸੇ ਤੁਸੀਂ ਰਾਤ ਖਾਧਾ ਹੀ ਹੈ, ਦੱਸੋ ਕਿੰਨਾ ਕੁ ਟੇਸਟੀ ਬਣਿਆ ਸੀ?
ਪੂਰਾ ਸਵਾਦ ਆ, ਪੂਰਾ ਵਧੀਆ।
ਕਿੱਦਾਂ ਸਬਜ਼ੀ ਕਿੱਦਾਂ ਵਧੀਆ ਲੱਗਦੀ ਹੁੰਦੀ ਆ?
ਹੂੰ।
ਪੂਰੀ ਟੇਸਟੀ ਲੱਗਦੀ ਹੁੰਦੀ।
ਹੂੰ।
ਸਗੋਂ ਦੀ ਇੰਡੀਆ 'ਚ ਤੁਸੀਂ ਸਬਜ਼ੀ ਘੱਟ ਖਾਂਦੇ ਹੁੰਦੇ ਸੀ ਨਾ,
ਵਾਹ।
ਮਤਲਬ ਕਿ ਮੈਂ ਜਦੋਂ ਬਾਟੀ ਭਰ ਲੈਣੀ ਤਾਂ ਤੁਸੀਂ ਕਹਿੰਦੇ ਹੁੰਦੇ ਸੀ ਬਾਟੀ ਕਿਉਂ ਭਰ ਕੇ ਲਿਆਈ ਇੰਨੀ ਖਾਧੀ, ਇੰਨੀ ਖਾਧੀ ਜਾਣੀ ਆ।
ਦਾਲ ਦੀ ਹੁੰਦੀ ਸੀ ਉਦੋਂ।
ਇੰਡੀਆ 'ਚ ਤਾਂ ਤੁਸੀਂ ਦਾਲ ਵੀ ਨਹੀਂ ਖਾਂਦੇ ਸੀ। ਜਦੋਂ ਹੀ ਅਸੀਂ ਦਾਲ ਬਣਾ ਲਿਆ ਕਰਨੀ ਘਰੇ, ਇਹਨਾਂ ਨੇ ਕਿਹਾ ਕਰਨਾ ਬਣਾ ਲਈ ਬਿਮਾਰਾਂ ਵਾਲੀ ਦਾਲ ਇੱਥੇ।
ਹੂੰ। ਇਹ ਪਰ ਖਾਣੀ ਪੈਂਦੀ ਆ ਹੁਣ।
ਤੇ ਕਿਉਂ ਖਾਣੀ ਕਿਉਂ ਪੈਂਦੀ ਆ, ਹੋਰ ਵੀ ਬਹੁਤ ਦਾਲਾਂ ਹੁੰਦੀਆਂ।
ਹੂੰ।
ਜੇ ਮੈਂ ਕਹੂੰਗੀ ਨਾ ਕੀ ਬਣਾ ਲਈ, ਦਾਲ ਬਣਾ ਲਾ ਵਧੀਆ, ਨਾਲੇ ਛੇਤੀ ਬਣ ਜੂਗੀ, ਹਨਾ।
ਚਲੋ ਜੀ, ਆਪਾਂ ਹੁਣ ਖਾਂਦੇ ਆ ਰੋਟੀ। ਦੇਖੋ ਇੱਧਰ, ਕੋਈ ਪਤਾ ਨਹੀਂ।
ਕੀ ਅਚੜੇ ਦੇ ਜੀ ਇਹ?
ਹਾਂਜੀ। ਹਾਂਜੀ।
ਹਾਂਜੀ ਹਾਂਜੀ ਲਾਈ ਰੱਖਦੇ ਆ।
ਖਾ ਕੇ ਰੋਟੀਆਂ 2-2.5 ਘੰਟੇ ਸੌਂ ਕੇ ਵੀ ਹਜੇ ਵੀ ਨਹੀਂ ਦਿਲ ਭਰਿਆ।
ਤੇ ਫਿਰ ਨੀਂਦਰਾ ਤੇ ਚੜ੍ਹਿਆ ਹੀ ਰਹਿੰਦਾ ਥੋੜ੍ਹਾ ਜਿਹਾ।
ਹਾਂ, ਤਿੰਨ ਛੁੱਟੀਆਂ ਸੀ।
ਤਿੰਨ ਛੁੱਟੀਆਂ ਸੀ, ਫਿਰ ਕਿਹੜਾ ਸੁੱਤੇ ਆ ਆਉਣਾ।
ਤਿੰਨ ਛੁੱਟੀਆਂ ਸੀ, ਸੁੱਤੇ ਨਹੀਂ ਹੈ?
ਨਾ।
ਕਿਉਂ?
ਆਹ ਨੀਂਦ ਨਹੀਂ ਪੂਰੀ ਹੋਈ।
ਐਵੇਂ ਹੀ ਨਹੀਂ ਨੀਂਦ ਪੂਰੀ ਹੋਈ, 3 ਦਿਨ ਘਰੇ ਹੀ ਰਹੇ ਆ।
ਹਾਂ, ਹੁਣ ਜਾਣਾ ਅੱਜ ਕੰਮ ਤੇ, ਅੱਜ ਨੀਂਦ ਆਉਣੀ ਆਉਣੀ ਆ। ਹੋ ਗਈ।
ਦਾਲ ਦੂਲ ਬਣਾਉਣੀ ਆ, ਹੁਣ ਨੀਚੇ ਜਾਣਾ ਪੈਣਾ।
ਤੇ ਜਾਣਾ ਹੀ ਪੈਣਾ ਉਹਦਾ ਹੁਣ।
ਪੀ ਲਈ ਚਾਹ?
ਚਾਹ ਤਾਂ ਬਣਾਈ ਨਹੀਂ।
ਪੀਣੀ ਨਹੀਂ? ਚਾਹ ਨਹੀਂ ਪੀਣੀ?
ਨਹੀਂ।
ਕਿਉਂ?
ਤਾਂ ਅੱਜ ਚਿੱਤ ਜਿਹਾ ਨਹੀਂ ਕਰਦਾ ਚਾਹ ਪੀਣ ਦਾ।
ਅੱਜ ਮੌਸਮ ਵੀ ਵੈਸੇ ਉਹੀ ਆ, ਗੁੰਮਸ ਜਿਹੀ ਹੋਈ ਪਈ ਆ।
ਨਹੀਂ।
ਕਦੋਂ ਚੱਲੀਏ ਨੀਚੇ ਸਬਜ਼ੀ ਸੁਬਜ਼ੀ?
3 ਵਜੇ ਚੱਲਦੇ ਹਾਂ, ਹਜੇ ਪਏ 15 ਮਿੰਟ।
15 ਮਿੰਟ ਪਏ ਆ।
15 ਮਿੰਟਾਂ ਤੱਕ ਚੱਲਦੇ ਹਾਂ।
ਉਹ ਖਾ ਲਏ ਜਿਹੜੇ ਮੈਂ ਉਹ ਬਣਾਏ ਸੀ?
ਖਾਧੇ ਸੀ।
ਦਿਖਾਓ, ਮੈਂ ਬਲੌਗ 'ਚ ਦਿਖਾਵਾਂ ਮੈਂ ਕੀ ਚੀਜ਼ ਬਣਾਈ ਸੀ ਤੁਹਾਡੇ ਲਈ।
ਕੀ ਚੀਜ਼ ਬਣਾਈ ਬਣਾ?
ਮੈਂ ਇਹਨਾਂ ਵਾਸਤੇ ਬਣਾਏ ਸੀ ਮਖਾਣੇ। ਇਹ ਮਖਾਣੇ ਜਿਹੜੇ ਹੁੰਦੇ ਆ, ਉਹਨਾਂ ਨੂੰ ਰੋਸਟ ਕੀਤਾ ਸੀ ਗੁੜ ਵਿੱਚ ਤੇ ਇਦਾਂ ਦੇ ਬਣ ਗਏ ਸੀਗੇ ਤੇ ਆਪਣੀ ਸਿਹਤ ਲਈ ਬਹੁਤ ਚੰਗੇ ਹੁੰਦੇ ਆ ਖਾਣੇ। ਕੈਲਸ਼ੀਅਮ ਮਿਲਦਾ ਹਨਾ ਇਹਨਾਂ ਤੋਂ। ਮੈਨੂੰ ਤਾਂ ਐਂ ਲੱਗਾ ਸੀ ਉਹ ਹੋ ਗਏ, ਖਰਾਬ ਹੋ ਗਏ, ਬਟ ਬਹੁਤ ਵਧੀਆ ਬਣੇ ਆ, ਟੇਸਟੀ ਬਣੇ ਆ।
ਇਹ ਤਾਂ ਗੁੜ ਪਿਘਲਿਆ ਹੋਇਆ, ਉਹਦਾ ਟੇਸਟ ਜਿਹਾ ਆਉਂਦਾ ਮੱਚਿਆ ਮੱਚਿਆ ਜਿਹਾ।
ਫਿਰ ਉਹੀ ਆ ਨਾ, ਮਤਲਬ ਕਿ ਜਿਹੜੀ ਚੀਜ਼ ਆਪਣੇ ਲਈ ਸਹੀ ਹੁੰਦੀ ਆ, ਉਹਦਾ ਕੋਈ ਟੇਸਟ ਨਹੀਂ ਹੁੰਦਾ।
ਹੂੰ।
ਹੁਣ ਆਪਾਂ ਆ ਗਏ ਸੀ ਨੀਚੇ ਕਿਚਨ 'ਚ ਤੇ ਮੈਂ ਸ਼ਾਮ ਦੇ ਖਾਣੇ 'ਚ ਬਣਾਉਣ ਲੱਗੀ ਹਾਂ ਅੱਜ ਸਾਬਤ ਮੂੰਗੀ ਦੀ ਦਾਲ। ਇਹਨੂੰ ਪਹਿਲਾਂ ਵਾਸ਼ ਕਰ ਲੈਂਦੀ ਹਾਂ ਚੰਗੀ ਤਰ੍ਹਾਂ। ਪਤਾ ਨਹੀਂ ਕਿਉਂ ਹੋਰ ਹੀ ਕੀ ਕੁਛ ਨਿਕਲਦਾ ਰਹਿੰਦਾ ਵਿੱਚੋਂ। ਫਿਰ ਵਾਸ਼ ਕਰਕੇ ਇਹਨੂੰ ਕੁੱਕਰ 'ਚ ਸੀਟੀਆਂ ਦਵਾ ਦੂੰਗੀ। ਇੱਧਰ ਆਪਾਂ ਰੱਖਤੀ ਆ ਗੈਸ ਤੇ ਦਾਲ। ਕੁੱਕਰ ਨੂੰ ਕਰ ਦਿੰਦੇ ਹਾਂ ਬੰਦ ਹੁਣ। ਉਧਰ ਹਣੀ ਦੇ ਕੱਪੜੇ ਕਿੱਥੇ ਰੱਖਤੇ? ਇਹਦੇ ਕੰਮ ਵਾਲੇ ਕੱਪੜੇ ਨੇ ਇਹ। ਸੁੱਕੇ ਹੋਏ ਆ ਇਹ ਸਾਰੇ?
ਲਓ ਜੀ, ਸਬਜ਼ੀ ਨੂੰ ਆ ਰਹੀਆਂ ਸੀਟੀ ਤੇ ਇੱਧਰ ਮੈਂ ਪਿਆਜ਼ ਵੀ ਕੱਟ ਲਏ ਨੇ ਤੜਕਾ ਲਗਾਉਣ ਵਾਸਤੇ। ਹਰੀਆਂ ਮਿਰਚਾਂ ਹੈਗੀਆਂ ਵਾ ਨਾ। ਹਾਂਜੀ, ਹੁਣ ਆਪਾਂ ਦਾਲ ਵਗੈਰਾ ਬਣਾ ਕੇ ਫੇਰ ਉੱਪਰ ਹੀ ਆ ਗਏ ਸੀ।
ਤੇ ਮੇਰੇ ਮੂੰਹ ਤੇ ਦਾਲ ਬਣਦੀ ਸੀ, ਮੇਰੇ ਮੂੰਹ ਤੇ ਲਾਈ ਬੈਠੇ।
ਹਾਂਜੀ, ਇਹਨਾਂ ਦਾ ਹਮੇਸ਼ਾ ਖਾਣ 'ਚ ਜ਼ੋਰ। ਹੁਣ ਫਿਰ ਗਿਰੀਆਂ ਖਾ ਰਹੇ ਨੇ।
ਭੁੱਖ ਲੱਗੀ ਪਈ ਆ, ਫਿਰ ਖਾਣੀ ਆ।
ਮੈਂ ਇੱਧਰ ਪਈ ਹੋਈ ਸੀਗੀ।
ਪੈਣਾ ਹੀ ਸੀ ਤੂੰ, ਰੈਸਟ ਜ਼ਰੂਰੀ ਹੈ ਤੈਨੂੰ।
ਅੱਛਾ, ਤੇ ਮੈਂ ਪਹਿਲਾਂ ਅਸੀਂ ਕਾਫੀ ਟਾਈਮ ਨੀਚੇ ਫਿਰਦੇ ਰਹੇ, ਸਬਜ਼ੀ ਸੁਬਜੀ ਬਣਾਈ, ਬੈਠੇ ਰਹੇ। ਫਿਰ ਹੁਣ ਮੈਂ ਕਿਹਾ ਚੱਲ ਉੱਪਰ ਜਾਂਦੇ। ਉੱਪਰ ਆ ਕੇ ਅਸੀਂ ਪੈ ਗਏ ਸੀਗੇ ਤੇ ਇਹਨਾਂ ਨੂੰ ਭੁੱਖ ਲੱਗੀ ਆ। ਹਮੇਸ਼ਾ ਬਸ ਆਈਂ ਕਰੀ ਜਾਣਗੇ, ਮੈਨੂੰ ਭੁੱਖ ਲੱਗੀ ਆ, ਮੈਨੂੰ ਭੁੱਖ ਲੱਗੀ ਆ। ਵੀ ਜਦੋਂ ਇਹ ਘਰੇ ਹੁੰਦੇ ਆ ਨਾ, ਇਹਨਾਂ ਦਾ ਮੂੰਹ ਜਿਹੜਾ ਹੈ ਉਹ ਚੱਲਦਾ ਹੀ ਹੋਣਾ ਚਾਹੀਦਾ,
ਹੂੰ, ਸਹੀ ਗੱਲ ਆ।
ਹਨਾ?
ਹੂੰ, ਚੱਲਦਾ ਹੋਣਾ ਚਾਹੀਦਾ।
ਹੋਰ ਕੀ ਕਹਿਣਾ ਚਾਹੋਗੇ? ਤੇ ਸਾਨੂੰ ਕਮੈਂਟ ਬਹੁਤ ਆਉਂਦੇ ਆ, ਅਸੀਂ ਪੜ੍ਹਦੇ ਹਾਂ, ਕਾਫੀ ਕਮੈਂਟ ਆਉਂਦੇ ਆ ਜਿਹਦੇ 'ਚ ਲਿਖਿਆ ਹੁੰਦਾ ਤੁਸੀਂ ਡੇਲੀ ਵਲੋਗ ਪਾਇਆ ਕਰੋ, ਡੇਲੀ ਵਲੋਗ ਪਾਇਆ ਕਰੋ। ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਆਪਣੇ ਡੇਲੀ ਰੂਟੀਨ ਵਾਲੇ ਵਲੋਗ ਹੀ ਆਇਆ ਕਰਨਗੇ ਫਿਰ, ਠੀਕ ਆ? ਕਿਉਂਕਿ ਬਾਹਰ ਅਸੀਂ ਕਿਤੇ ਜਾ ਕੰਮ ਤੇ ਜਾਣਾ ਫਿਰ।
ਤੇ ਹੋਰ ਕੰਮ ਤੇ ਜਾਣਾ, ਹੋਰ ਟਾਈਮ ਨੇੜੇ ਹੋਈ ਜਾਂਦਾ।
ਰਹਿ ਗਏ ਬਸ
ਕੀ ਰਹਿ ਗਏ?
20 ਕੁ ਮਿੰਟ ਰਹਿ ਗਏ ਨੇ।
ਹੋਰ ਉੱਤੋਂ ਮੀਂਹ ਪਈ ਜਾਂਦਾ।
ਰੋਟੀ
ਰੋਟੀ ਸਾਰਾ ਕੁਛ ਪੈਕ ਆ ਆਪਣਾ,
ਖਾ ਲਈ?
ਖਾ ਵੀ ਲਈ ਆ।
ਕੀ ਹੋਇਆ?
ਯਾਰ ਬੈੱਡ ਬਾਹਲੇ ਔਖੇ ਕਰਦੇ ਇੱਥੋਂ ਦੇ, Spring ਵਾਲੇ ਗੱਦੇ ਹੁੰਦੇ ਆ, ਮੈਂ ਲੱਕ ਦੂਹਰਾ ਹੋ ਜਾਂਦਾ ਸਾਲਾ, ਜੁੜ ਜਾਂਦਾ ਨਾਲ, ਪੈ ਵੀ ਨਹੀਂ ਸਕਦਾ ਬੰਦਾ ਸਿੱਧਾ, ਬੱਖੀ ਭਾਰ ਜ਼ਿਆਦਾ ਪੈਂਦੇ ਇੱਥੇ ਭੈਣ ਬੱਖੀ ਦਾ।
ਸਹੀ ਗੱਲ ਹੈ, ਜਿਵੇਂ ਇੰਡੀਆ 'ਚ ਆਪਣੇ ਬੈੱਡ ਹੁੰਦੇ ਆ, ਆਹ ਗੱਦੇ ਹੁੰਦੇ ਆ, ਉਵੇਂ ਨਹੀਂ ਸਾਰੇ ਸਿਪਰ।
ਹੂੰ, ਆਪਣੇ ਗੱਦੇ Spring ਵਾਲੇ ਨਹੀਂ ਹੁੰਦੇ, ਉਹ ਹੋਟਲਾਂ 'ਚ ਹੁੰਦੇ ਆ ਕਈ Spring ਵਾਲੇ ਗੱਦੇ। ਹੋਟਲਾਂ 'ਚ ਕਿਹੜਾ ਬੰਦਾ ਰੋਜ਼ ਰੋਜ਼ ਰਹਿੰਦਾ ਹੈਗਾ, ਇੱਕ ਦਿਨ ਰਹਿਣਾ ਹੁੰਦਾ, ਰਾਤ ਕੱਟਣੀ ਹੁੰਦੀ ਤਾਂ ਕਰਕੇ ਉੱਥੇ ਕੁਛ ਹੁੰਦਾ ਨਹੀਂ। ਇੱਥੇ ਤਾਂ ਹੁੰਦੇ ਸਾਰੇ Spring ਵਾਲੇ ਗੱਦੇ, ਭੈਣ ਫੋਮ ਵਾਲਾ ਹੁੰਦਾ ਹੀ ਨਹੀਂ ਕੋਈ।
ਹਾਂ,
ਹਾਂ, ਹੋਰ ਹੀ ਦੁਖੀ ਲੱਕ ਹੀ ਜੁੜ ਜਾਂਦਾ ਨਾਲ, ਬੰਦਾ ਉੱਠਣ ਜੋਗਾ ਹੀ ਨਹੀਂ ਰਹਿੰਦਾ, ਫਿਰ ਸਾਰਾ ਸਰੀਰ ਦੁਖਦਾ ਜਦੋਂ ਉੱਠਦਾ ਬੰਦਾ, ਬਹੁਤ ਔਖਾ ਹੁੰਦਾ।
ਅੱਛਾ ਅੱਛਾ, ਫਿਰ ਇੰਡੀਆ ਚੱਲੀਏ?
ਇਹ ਬਦਲਣੇ ਚਾਹੀਦੇ ਆ ਕੰਟਰੀ ਵਾਲਿਆਂ ਨੂੰ ਗੱਦੇ ਆਪਦੇ, ਫੋਮ ਵਾਲੇ ਬਣਾਉਣੇ ਚਾਹੀਦੇ ਆ ਮੋਟੇ, Spring ਕੱਢਣੇ ਚਾਹੀਦੇ ਆ। ਘਸ ਜਾਂਦੇ ਹੈਗੇ, ਉਦੋਂ ਬਾਅਦ ਫਿਰ Spring ਚੁੱਭਣ ਲੱਗ ਜਾਂਦੇ ਆ ਬੰਦਿਆਂ ਦੇ।
ਨਹੀਂ, ਫਿਰ ਇੰਡੀਆ ਚੱਲੀਏ ਕਿ ਇੰਡੀਆ ਤੋਂ ਗੱਦੇ ਮੰਗਾਈਏ?
ਇੰਡੀਆ ਤੋਂ ਗੱਦੇ ਮੰਗਾਈਏ।
ਪਾਰਸਲ ਕਰਾ ਲਈਏ?
ਹਾਂ,
ਕਿੰਨੇ ਪੈਸੇ ਲੱਗਣਗੇ?
ਕੀ ਪਤਾ ਹੋ ਜੂ ਪਾਰਸਲ, ਗੱਦਾ ਪਾਰਸਲ ਹੋ ਜੂ।
ਹੈਂ?
ਜਿੰਨੇ ਦਾ ਗੱਦਾ ਮੰਗਾਉਣਾ ਓਨੇ ਦਾ। ਪਰ ਇਹ ਆ ਨਾ ਵੀ ਇੱਥੇ ਪੈਸੇ ਲੈਣ ਦਾ ਕੋਈ ਫਾਇਦਾ ਨਹੀਂ, ਉੱਦਾਂ ਦਾ ਮਿਲਦਾ ਜਾਂ ਨਹੀਂ ਹੈਗਾ।
ਇੱਥੇ ਮਿਲਦਾ ਹੀ ਨਹੀਂ ਉਦੋਂ ਦਾ। ਮੋਟੇ 'ਚ ਮਿਲ ਜੂ, ਪਰ ਹੋਊਗਾ Spring ਵਾਲਾ।
ਜੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਯੂਕੇ ਵਾਲੇ ਵੀ ਬਿਨਾਂ Spring ਤੋਂ ਮਿਲਦਾ ਗੱਦਾ।